ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਸਵੇਰ ਦਾ ਸਾਢੇ ਕੁ ਪੰਜ ਵਜੇ ਦਾ ਟਾਈਮ ਸੀਗਾ, ਮਸ਼ੀਨ 'ਚ ਪਾਉਣ ਲੱਗੇ ਸੀਗੇ ਕੱਪੜੇ ਤੇ ਟੂਟੀ ਨੂੰ ਚਲਾਤਾ ਸੀਗਾ ਥੋੜ੍ਹਾ ਜਿਹਾ, ਜਿਵੇਂ ਪੈਪ 'ਚ ਪਾਣੀ ਠੰਡਾ ਨਿਕਲ ਜਾਏਗਾ, ਕਿਉਂਕਿ ਮੋਟਰ ਚਲਾਈ ਸੀ ਤੇ ਮਗਰੋਂ ਤਾਜ਼ਾ ਪਾਣੀ ਆ ਜਾਏਗਾ। ਤਾਜ਼ਾ ਪਾਣੀ ਵੀ ਆਪਾਂ ਮਸ਼ੀਨ 'ਚ ਪਾਵਾਂਗੇ। ਤੇ ਐਸ ਕੁ ਟਾਈਮ ਜਿਵੇਂ ਕੰਮ ਨਿਬੜ ਜੇ ਤੇ ਵਧੀਆ ਹੁੰਦਾ। ਅੱਜ ਨਾ ਧੁੰਦ ਨਹੀਂ ਪਈ ਹੈਗੀ, ਕੱਲ੍ਹ ਪਈ ਸੀਗੀ। ਅੱਜ ਜਿਵੇਂ ਆਲ ਦੁਆਲਾ ਸਾਫ਼ ਏ, ਵਧੀਆ। ਤੇ ਕੱਪੜੇ ਇਹ ਮਿੱਟੀ ਵਾਲੇ ਸੀਗੇ ਬਹੁਤ ਜ਼ਿਆਦਾ, ਰਾਤ ਜਿਵੇਂ ਕਣਕ ਨੂੰ ਪਾਣੀ ਲਾਇਆ ਸੀਗਾ ਤੇ ਲੋਈ ਸੀਗੀ ਵਿੱਚ, ਕੰਬ ਕੋਟ ਸੀਗਾ, ਜੈਕਟ। ਸਰਦੀ 'ਚ ਜਿਵੇਂ ਰਾਤ ਨੂੰ ਪਾਣੀ ਲਾਉਣਾ ਹੁੰਦਾ, ਫਿਰ ਕੱਪੜੇ ਕਾਫੀ ਜ਼ਿਆਦਾ ਪਾਉਣੇ ਪੈਂਦੇ ਨੇ। ਠੰਡ ਹੁੰਦੀ ਏ, ਰਾਤ ਨੂੰ ਵੱਟਾਂ 'ਤੇ ਘੁੰਮਣਾ ਫਿਰਨਾ। ਲਾਈਟ ਦੀ ਵਾਰੀ ਰਾਤ ਦੀ ਸੀਗੀ। ਇਹ ਕੱਪੜੇ ਆਪਾਂ ਬਾਅਦ 'ਚੋਂ ਪਾਵਾਂਗੇ। ਤੇ ਇੱਧਰ ਸਵੇਰੇ ਸਵੇਰੇ ਬੱਚਿਆਂ ਵਾਸਤੇ ਉਹਨਾਂ ਦੇ ਲੰਚ ਬਾਕਸ 'ਚ ਘੱਲਣੀ ਸੀਗੀ ਅੱਜ ਪਨੀਰ ਦੀ ਸਬਜ਼ੀ, ਤੇ ਹੁਣ ਆਪਾਂ ਇਹ ਬਣਾ ਲੈਂਦੇ ਹਾਂ। ਕੱਪੜੇ ਆਪਾਂ ਮਸ਼ੀਨ 'ਚ ਪਾ ਆਏ ਸੀਗੇ, ਓਨੇ ਨੂੰ ਉਹ ਸਾਫ਼ ਹੋ ਜਾਣਗੇ, ਓਨੇ ਨੂੰ ਕੋਲੋਂ ਪਿਆਜ਼ ਚੀਰ ਲੈਂਦੇ ਹਾਂ। ਪਨੀਰ ਵੀ ਬਾਹਰ ਕੱਢ ਕੇ ਰੱਖਤਾ ਸੀਗਾ, ਫਰਿੱਜ 'ਚ ਪਿਆ ਸੀਗਾ। ਤੇ ਹੁਣ ਆਪਾਂ ਸਬਜ਼ੀ ਧਰ ਦਿੰਦੇ ਹਾਂ। ਥੋੜ੍ਹੀ ਜਿਹੀ ਬਣਾਉਣੀ ਹੈ ਉਹਨਾਂ ਦੇ ਲੰਚ ਬਾਕਸ ਵਾਸਤੇ ਹੀ, ਇਸ ਲਈ ਆਪਾਂ ਛੋਟੇ ਫਰਾਈ ਪੈਨ 'ਚ ਧਰ ਦਿੰਦੇ ਹਾਂ। ਤੇ ਆਹ ਤੇਲ ਸੜਿਆ ਪਿਆ ਸੀਗਾ, ਇਹਨੂੰ ਉੱਦਣ ਗੜਵੀ 'ਚ ਪਾ ਲਿਆ ਸੀਗਾ, ਕੁਛ ਬਣਾਇਆ ਸੀਗਾ, ਯਾਦ ਜਿਹਾ ਨਹੀਂ ਹੈਗਾ, ਤੇ ਫਿਰ ਇਹਨੂੰ ਇਹਦੇ 'ਚ ਹੀ ਪਾ ਲਿਆ ਸੀਗਾ। ਪਹਿਲਾਂ ਇਹਨੂੰ ਵਰਤ ਲੈਂਦੇ ਹਾਂ। ਤੇ ਪਿਆਜ਼ ਆਪਾਂ ਚੀਰ ਲਏ ਸੀ, ਟਮਾਟਰ ਮਗਰੋਂ ਚੀਰ ਲਾਂਗੇ ਆਪਾਂ। ਸਵੇਰੇ ਸਵੇਰੇ ਨਾ ਬੜੀ ਕਨਫਿਊਜ਼ਿੰਗ ਜਿਹੀ ਹੋ ਜਾਂਦੀ ਹੈ ਇਹੋ ਜਿਹੇ ਕੰਮ ਕਰਨੇ ਹੁਣ ਸਬਜ਼ੀ ਸੁਬਜ਼ੀ, ਜਿਵੇਂ ਕਈ ਵਾਰ ਰਾਤ ਨੂੰ ਥੋ ਬਣੀ ਹੁੰਦੀ ਏ, ਆਲੂ ਦੀ ਲਾ ਲਓ ਜਾਂ ਗਾਜਰਾਂ ਦੀ, ਗੋਭੀ, ਉਹ ਲੈ ਜਾਂਦੇ ਨੇ, ਵੈਸੇ ਤਾਂ ਬਣਾਉਣੀ ਪੈਂਦੀ ਹੈ। ਤੇ ਜੀਰਾ ਪਾ ਲਿਆ ਆਪਾਂ, ਜੀਰਾ ਭੁੱਜ ਗਿਆ ਸੀ, ਫਿਰ ਪਿਆਜ਼ ਪਾ ਲੈਂਦੇ ਹਾਂ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਨਾ, ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਲਾਈਟ ਚੱਲਦੀ ਪਈ ਸੀ, ਮੈਂ ਕਿਹਾ ਚਲੋ ਇੰਡਕਸ਼ਨ ਤੇ ਇਹ ਵੀ ਕੰਮ ਹੋ ਜਾਏਗਾ। ਲਾਈਟ ਹੋਵੇ ਸਿਰ ਸਿਰੇ ਤੇ ਵਧੀਆ, ਇਹਦੇ ਤੇ ਕਈ ਕੰਮ ਹੋ ਜਾਂਦੇ ਨੇ। ਕੋਲ ਥੋੜ੍ਹਾ ਬਾਲਾ ਪਾਣੀ ਗਰਮ ਕਰ ਲਓ ਤੇ ਉਂਝ ਵੀ ਜਿਵੇਂ ਦੁੱਧ ਵਗੈਰਾ ਗਰਮ ਕਰ ਲਓ। ਤੇ ਹਲਦੀ, ਨਮਕ ਤੇ ਕਾਲੀਆਂ ਮਿਰਚਾਂ ਦਾ ਪਾਊਡਰ ਤੇ ਮਿਰਚਾਂ, ਲਾਲ ਮਿਰਚਾਂ ਥੋੜ੍ਹੀਆਂ ਹੀ ਪਾਈਆਂ ਸੀਗੀਆਂ। ਕੱਲ੍ਹ ਨਹੀਂ ਸੀ ਨਾ ਪਤਾ ਹੈਗਾ ਕਿ ਸਵੇਰੇ ਪਨੀਰ ਦੀ ਸਬਜ਼ੀ ਬਣਾਉਣੀ ਹੈ, ਨਹੀਂ ਤੇ ਚਲੋ ਜਿਵੇਂ ਪਾਲਕ ਵਗੈਰਾ ਤੋੜ ਲਿਆਉਂਦੇ ਆ, ਪਾਲਕ ਪਨੀਰ ਦੀ ਸਬਜ਼ੀ 'ਚ ਪਾ ਲਓ ਤੇ ਵਾਈ ਬਾਦੀ ਜਿਹੀ ਨਹੀਂ ਹੁੰਦੀ ਹੈਗੀ। ਤੇ ਕੱਲ੍ਹ ਯਾਦ ਨਹੀਂ ਸੀ ਕਿ ਸਵੇਰੇ ਪਨੀਰ ਦੀ ਸਬਜ਼ੀ ਬਣਾਉਣੀ ਹੈ। ਤੇ ਵਿੱਚ ਆਪਾਂ ਹੁਣ ਮਸਾਲਾ ਥੋੜ੍ਹਾ ਜਿਹਾ ਭੁੱਜ ਗਿਆ ਸੀ, ਵਿੱਚ ਟਮਾਟਰ ਭੁੰਨ ਲੈਂਦੇ ਹਾਂ। ਕਈ ਵਾਰ ਐਂ ਹੁੰਦਾ ਰਾਤ ਨੂੰ ਜਿਵੇਂ ਸੋਚਿਆ ਨਹੀਂ ਹੁੰਦਾ ਹੈਗਾ, ਥੋੜ੍ਹਾ ਜਿਹਾ ਪਿਆ ਸੀ ਧਨੀਆ, ਆਪਾਂ ਉਹੀ ਚੀਰ ਕੇ ਪਾ ਲੈਂਦੇ ਹਾਂ। ਕਈ ਵਾਰ ਤੇ ਆਈਡੀਆ ਲਾ ਲਈਦਾ ਕਿ ਸਵੇਰੇ ਆਪਾਂ ਇਹ ਚੀਜ਼ ਬਣਾਉਣੀ ਹੈ ਤੇ ਅੱਜ ਹੈ ਨਹੀਂ ਸੀਗਾ। ਬਸ ਐਂ ਹੋਇਆ ਕਿ ਅੱਜ ਘੱਲਾਂਗੇ ਕੀ, ਪਰੌਂਠੇ ਵੀ ਨਹੀਂ ਘੱਲੇ ਜਾਂਦੇ ਹੈਗੇ ਰੋਜ਼, ਠੰਡੇ ਹੋ ਜਾਂਦੇ ਨੇ, ਘਿਓ ਜਾਂ ਤੇਲ ਜੇ ਜੰਮ ਜੇ ਜਾਂਦਾ। ਤੇ ਇੱਧਰ ਆਪਾਂ ਪਨੀਰ ਪਹਿਲਾਂ ਵਰਤ ਲਾਂਗੇ ਤੇ ਨਾਲ ਹੀ ਹੋਰ ਪਨੀਰ ਥੋੜ੍ਹਾ ਜਿਹਾ ਬਣਨਾ ਧਰਤਾ ਸੀਗਾ। ਐਂ ਹੀ ਹੁੰਦਾ ਫਿਰ ਕੋਈ ਚੀਜ਼ ਨਾ ਲੱਭੇ ਬੱਚਿਆਂ ਵਾਸਤੇ, ਜਾਂ ਪਨੀਰ ਦੇ ਪਰੌਂਠੇ ਬਣਾ ਲਓ ਤੇ ਜਾਂ ਫਿਰ ਪਨੀਰ ਦੀ ਸਬਜ਼ੀ ਬਣਾ ਲਈਦੀ ਹੈ। ਪਿਆਜ਼ ਐਨ ਭੁੱਜ ਗਿਆ ਸੀ, ਤੜਕਾ ਬਹੁਤ ਵਧੀਆ। ਤੇ ਪਨੀਰ ਪਾ ਕੇ, ਪਨੀਰ ਬਹੁਤ ਹੀ ਸੋਫਟ ਜਿਹਾ ਸੀ, ਜਿਵੇਂ ਘਰ ਦਾ ਬਣਾਈਦਾ, ਤੇ ਬਹੁਤ ਵਧੀਆ। ਨਾਲ ਦੀ ਨਾਲ ਹੀ ਦੋ ਕੁ ਮਿੰਟ ਇਹਨੂੰ ਰੱਖਣਾ ਪੈਂਦਾ, ਜੇ ਜ਼ਿਆਦਾ ਕਰੋ ਫਿਰ ਸਖਤ ਜਿਹਾ ਹੋ ਜਾਂਦਾ ਲਾਸਟਿਕ ਜਿਹਾ ਵਾਂਗੂ। ਤੇ ਉਸ ਤੋਂ ਮਗਰੋਂ ਆਪਾਂ ਇੱਥੇ ਧਰਤਾ ਸੀ ਗਰਮ ਪਾਣੀ। ਜਿਵੇਂ ਪਨੀਰ ਭੁੰਨਣਾ ਫਿਰ ਉਹ ਪਾਉਣਾ, ਨਾਲ ਦੀ ਨਾਲ ਧੋ ਧਾ ਕੇ ਸਾਫ਼ ਕਰ ਲਈਦਾ ਟੋਕਰੀਆਂ ਵਗੈਰਾ। ਹੋਰ ਵੀ ਜਿਵੇਂ ਦੁੱਧ ਨੂੰ ਸਵੇਰੇ ਕੱਢੀਦਾ, ਮਲਾਈ ਕਰੀਦੀ ਹੈ, ਫਿਰ ਪਾਣੀ ਤੱਤੇ ਦੀ ਨਾ ਥੋੜ੍ਹੀ ਜਿਹੀ ਲੋੜ ਹੁੰਦੀ ਹੈ। ਖਲਾਰਾ ਕੋਲ ਨਾ ਬਹੁਤ ਜ਼ਿਆਦਾ ਪੈ ਜਾਂਦਾ ਸਵੇਰੇ ਸਵੇਰੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ ਤੇ ਫੁਲਕੇ ਆਪਾਂ ਲਾਹ ਲਏ ਸੀਗੇ। ਤੇ ਹੁਣ ਆਪਾਂ ਲੰਚ ਬਾਕਸ ਕਰ ਦਿੰਨੇ ਆ ਪੈਕ। ਹਰਵਿੰਦਰ ਤੇ ਨਹੀਂ ਖੜਦੀ ਹੈਗੀ, ਉਹ ਆਣ ਕੇ ਹੀ ਖਾਂਦੀ ਹੈ ਉਹਨੂੰ। ਪਿਛਲੇ ਸਾਲ ਵੀ ਉਹਨੇ ਨਹੀਂ ਸੀ ਖੜਿਆ ਹੈਗਾ। ਤੇ ਜਰਨੈਲ ਤੇ ਹਿੰਮਤ ਇਹ ਹੀ ਲੈ ਕੇ ਜਾਣਗੇ ਪਨੀਰ ਦੀ ਸਬਜ਼ੀ।
ਬਸ ਇਹ ਸਵੇਰ ਦੀ ਰੂਟੀਨ ਇੱਕ ਵਾਰੀ ਨਾ ਪੂਰੀ ਹੋ ਜੇ, ਉਦੋਂ ਮਗਰੋਂ ਬਹਿ ਕੇ ਸਕੂਨ ਨਾਲ ਚਾਹ ਪੀਈਦੀ ਏ। ਜਿੱਦਣ ਛੁੱਟੀ ਹੋਏ ਉਦਣ ਤੇ ਸੱਤ ਕੁ ਵਜੇ ਪੀ ਲਈਦੀ ਏ, ਸਾਢੇ ਛੇ ਵਜੇ, ਤੇ ਜਿੱਦਣ ਜਾਣਾ ਹੋਏ ਫਿਰ ਇਹਨਾਂ ਨੂੰ ਘੱਲ ਕੇ ਹੀ ਮਗਰੋਂ ਪੀਈਦੀ ਏ। ਝਾੜੂ ਪੋਚਾ ਆਪਾਂ ਕਰ ਲਿਆ ਸੀ ਤੇ ਇੱਧਰ ਨਾ ਅੱਜ ਆਪਾਂ ਮੈਟ ਕੱਢੇ ਸੀਗੇ ਧੋਣ ਵਾਲੇ ਦੋ ਕੁ, ਇੱਕ ਰਸੋਈ ਦਾ ਸੀ ਸਲੇਬ ਤੇ ਪਾਈ ਦਾ ਜਿਵੇਂ, ਤੇ ਬਾਥਰੂਮ ਦਾ ਟੱਬ, ਫੱਟੀ ਤੇ ਕੱਪ, ਇਹਨੂੰ ਅੱਜ ਆਪਾਂ ਸਾਫ਼ ਕਰਨਾ ਸੀ। ਇਹਨਾਂ ਨੂੰ ਵੇਖ ਲਓ, ਦੀਵਾਲੀ ਦੀ ਸਫਾਈ ਤੇ ਐਨ ਨੂੰ ਚੰਗੀ ਤਰ੍ਹਾਂ ਬਰੱਸ਼ ਬਰੁਸ਼ ਮਾਰ ਕੇ ਸਾਫ਼ ਕੀਤਾ ਸੀ, ਪਰ ਫਿਰ ਵੀ ਜਿਵੇਂ ਸਾਬਣ ਦੀਆਂ ਛਿੱਟਾਂ ਜਿਹੀਆਂ ਪੈ ਜਾਂਦੀਆਂ ਨੇ। ਤੇ ਕਈ ਵਾਰ ਬੱਚੇ ਜਿਵੇਂ ਨਹਾ ਕੇ ਆ ਜਾਂਦੇ ਨੇ, ਉਵੇਂ ਹੀ ਪਾਣੀ ਛੱਡ ਆਉਂਦੇ ਨੇ ਟੱਬ ਨੂੰ, ਨਹੀਂ ਸਾਫ਼ ਕਰਕੇ ਆਉਂਦੇ ਹੈਗੇ, ਉਹਦੀ ਵਜ੍ਹਾ ਤੋਂ ਵੀ ਹੋ ਜਾਂਦਾ। ਹੁਣ ਗਰਮ ਪਾਣੀ ਹੈ ਵਰਤਿਆ ਜਾਂਦਾ, ਉਹਦੇ ਕਰਕੇ ਵੀ ਥੱਲੇ ਚਿੱਟਾ ਚਿੱਟਾ ਜਿਹਾ ਹੋ ਜਾਂਦਾ। ਤੇ ਅੱਜ ਆਪਾਂ ਇਹ ਵੀ ਡਿਊਟੀ ਪੂਰੀ ਕਰ ਦਿੰਦੇ ਹਾਂ, ਫਿਰ ਵਧੀਆ ਮਹੀਨਾ ਡੇਢ ਲੰਘ ਜੇਗਾ। ਤੇ ਸਕਰੱਬ ਫੜ ਕੇ ਲੋਹੇ ਦਾ ਤੇ ਹੱਥ ਤੇ ਲਿਫਾਫਾ ਪਾਇਆ ਸੀ। ਹੁਣ ਤੇ ਨਾ ਉਂਝ ਵੀ ਹੱਥ ਦੀਆਂ ਉਂਗਲਾਂ ਜਿਹੀਆਂ ਜਿਵੇਂ ਖੁਰਦਰੀਆਂ ਹੋ ਜਾਂਦੀਆਂ ਨੇ, ਤੱਤੇ ਠੰਡੇ ਪਾਣੀ 'ਚ ਹੱਥ ਪਾਈਦਾ, ਤੇ ਇਸ ਲਈ ਲਿਫਾਫਾ ਪਾ ਲਿਆ ਸੀ। ਮੈਂ ਲੋਹੇ ਦਾ ਸਕਰੱਬ ਏ, ਸਖਤ ਜਿਹੇ ਹੋ ਜਾਣੇ ਨੇ ਹੱਥ। ਤੇ ਕੱਪ ਨੂੰ ਸਾਫ਼, ਇਹ ਕੱਪ ਨੂੰ ਨਾ ਮੇਰੇ ਕੋਲ ਪੰਜ ਛੇ ਸਾਲ ਹੀ ਹੋ ਗਏ ਨੇ, ਤੇ ਜਦੋਂ ਧੋਵੋ ਥੋੜ੍ਹੇ ਕੁ ਦਿਨਾਂ ਮਗਰੋਂ ਸਾਫ਼ ਕਰ ਲਓ, ਐਡਾ ਵਧੀਆ ਸਾਫ਼ ਸੁਥਰਾ ਹੋ ਜਾਂਦਾ। ਤੇ ਥੋੜ੍ਹਾ ਜਿਹਾ ਨਾ ਆਪਾਂ ਬਰੱਸ਼ ਸੀਗਾ ਜਿਵੇਂ ਪੁਰਾਣੇ ਦੰਦਾਂ ਵਾਲਾ, ਉਹਦੇ ਨਾਲ ਸਾਫ਼ ਕਰ ਲੈਂਦੇ ਹਾਂ ਇੱਕ ਵਾਰੀ। ਜਦੋਂ ਲੱਗੇ ਹੋ ਫਿਰ ਐ ਹੁੰਦਾ ਸਾਰੇ ਹੀ ਸਾਫ਼ ਸੂਫ ਕਰਕੇ ਰੱਖ ਦਿਓ। ਧੁੱਪ ਬਹੁਤ ਸੋਹਣੀ ਸੀਗੀ ਲੱਗੀ, ਤੇ ਉਹਦੀ ਵਜ੍ਹਾ ਤੋਂ ਆਰ ਜਿਹਾ ਵੀ ਆ ਜਾਂਦਾ। ਤੇ ਮੈਟ ਨੂੰ ਵੀ ਧੋ ਦਿੰਦੇ ਅੱਜ, ਫਿਰ ਵਧੀਆ ਪੋਹ ਦਾ ਮਹੀਨਾ ਨਿਕਲ ਜਾਣਾ। ਅੱਗੋਂ ਧੁੰਦਾਂ ਜਿਹੀਆਂ ਪੈਣ ਲੱਗ ਜਾਂਦੀਆਂ ਨੇ, ਮੈਟ ਨਹੀਂ ਧੁੱਪਦੇ ਹੈਗੇ। ਧੋ ਧਾ ਕੇ ਤੇ ਲਓ ਜੀ ਆਪਣਾ ਕੰਮ ਹੋ ਗਿਆ ਸੀ ਖਤਮ, ਤੇ ਆਪਾਂ ਵਾਈਪਰ ਦਿੰਨੇ ਆ ਮਾਰ, ਥੋੜ੍ਹੀ ਕੁ ਥਾਂ 'ਚ ਹੀ ਵਾਈਪਰ।